ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Kiratpur sahib Khabarsar। ਇਹ ਤਸਵੀਰਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਾਹਮਣੇ ਆਈਆਂ ਹਨ, ਜਿੱਥੇ ਅਨੰਦਪੁਰ ਸਾਹਿਬ ਪੁਲਿਸ ਵੱਲੋਂ ਇੱਕ ਟੈਂਪੂ ਟਰੈਵਲ ਦੇ ਵਿੱਚੋਂ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਪਾਸੋਂ 40 ਗ੍ਰਾਮ ਨਸ਼ੀਲਾ ਪਾਊਡਰ ਅਤੇ 3 ਲੱਖ ਰੁਪਏ ਡਰੱਗ ਮਨੀ ਵੀ ਬਰਾਮਦ ਕੀਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕੁਝ ਕਿਹਾ ਥਾਣਾ ਮੁਖੀ ਦਾਨਿਸ਼ਵੀਰ ਸਿੰਘ ਨੇ।
ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ ਚੱਲਦਿਆਂ ਮਾਣਯੋਗ ਐਸਐਸਪੀ ਰੂਪਨਗਰ ਸਰਦਾਰ ਮਨਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਜਿਹੜਾ ਹੈਗਾ ਕੱਲ ਨਾਕਾਬੰਦੀ ਫੌਜੀ ਬ੍ਰਿਜ ਕੀਤੀ ਗਈ ਸੀਗੀ, ਜਿੱਥੇ ਏਐਸਆਈ ਜਸਮੇਰ ਸਿੰਘ ਨਾਕੇ ਨੂੰ ਹੈੱਡ ਕਰ ਰਹੇ ਸੀਗੇ ਤੇ ਇੱਕ ਟੈਂਪੂ ਟਰੈਵਲਰ ਉੱਥੇ ਜਿਹੜਾ ਸ਼ੱਕੀ ਸੀਗਾ, ਉਹ ਕਾਬੂ ਕੀਤਾ ਗਿਆ। ਇਹਦੇ ਵਿੱਚੋਂ ਤਿੰਨ ਬੰਦੇ ਜਿਹੜੇ ਹੈਗੇ ਰਾਉਂਡ ਅਪ ਕੀਤੇ ਗਏ ਸੀਗੇ ਤੇ ਇਹਨਾਂ ਕੋਲੋਂ ਜਿਹੜਾ 40 ਗ੍ਰਾਮ ਜਿਹੜਾ ਹੈਗਾ ਨਸ਼ੀਲਾ ਪਾਊਡਰ ਜਿਹੜਾ ਹੈਗਾ ਮੌਕੇ ਤੇ ਬਰਾਮਦ ਕੀਤਾ ਗਿਆ ਤੇ ਪੁੱਛਗਿੱਛ ਤੋਂ ਜਿਹੜਾ ਹੈਗਾ ਪਤਾ ਲੱਗਿਆ ਕਿ ਇਹ ਕਿਤੇ ਵੇਚਣ ਜਾ ਰਹੇ ਸੀਗੇ ਤੇ 3 ਲੱਖ ਰੁਪਇਆ ਜਿਹੜਾ ਹੈਗਾ ਜੋ ਇਹ ਵੇਚ ਚੁੱਕੇ ਸੀਗੇ, ਉਹ ਡਰੱਗ ਮਨੀ 3 ਲੱਖ ਰੁਪਇਆ ਇਹਨਾਂ ਕੋਲੋਂ ਬਰਾਮਦ ਕੀਤੀ ਗਈ ਹੈ ਜੀ। ਤੇ ਇਹਨਾਂ ਨੂੰ ਫਿਰ ਇਹਦੇ ਆਧਾਰ ਦੇ ਉੱਤੇ ਜਿਹੜਾ ਹੈਗਾ 34 ਨੰਬਰ ਮੁਕੱਦਮਾ 18 ਤਰੀਕ ਨੂੰ ਹੀ ਥਾਣਾ ਸ਼੍ਰੀ ਅਨੰਦਪੁਰ ਸਾਹਿਬ ਵਿੱਚ 22 ਐਨਡੀਪੀਐਸ ਐਕਟ ਜਿਹੜਾ ਹੈਗਾ ਉਹਦੇ ਤਹਿਤ ਦਰਜ ਕੀਤਾ ਗਿਆ ਜੀ। ਹਾਂਜੀ ਹਾਂ, ਪਹਿਲਾਂ ਵੀ ਇੱਕ ਪਰਚਾ ਮੈਂ ਇਹਦੇ ਤੇ ਜਿਹੜਾ ਪ੍ਰਿੰਸ ਇਹਨਾਂ ਦੇ ਵਿੱਚੋਂ ਲੜਕਾ ਹੈਗਾ ਆ, ਉਹਦੇ ਤੇ ਜਿਹੜਾ ਹੈਗਾ ਇੱਕ ਪਰਚਾ ਹੈਗਾ ਦਰਜ ਰਜਿਸਟਰ ਕੀਤਾ ਸੀਗਾ। ਜਿਹੜਾ ਇਹਦੇ ਵਿੱਚ ਪ੍ਰਿੰਸ ਹੈਗਾ ਆ ਤੇ ਅਮਨ ਹੈਗਾ, ਇਹ ਦੋਨੋਂ ਅਨੰਦਪੁਰ ਸਾਹਿਬ ਦੇ ਰਹਿਣ ਵਾਲੇ ਆ ਤੇ ਇੱਕ ਲੜਕਾ ਜਸਵੀਰ ਕੁਮਾਰ ਆ, ਉਹ ਨੰਗਲ ਦਾ ਰਹਿਣ ਵਾਲਾ ਹੈ ਜੀ।